ਇੱਕ ਨੰਬਰ ਸੂਬਾ ਪਿੱਛੇ ਕਿਉਂ ਹੈ? ਕਿਉਂਕਿ ਸਾਨੂੰ ਚਲਾਉਣ ਵਾਲੇ ਸਾਡੇ ਸ਼ਾਸਕ ਉਹ ਬੇਈਮਾਨ ਨੇ। ਤਾਂ ਅਸੀਂ ਕਿਹਾ ਕਿ ਦਸ ਮਹੀਨੇ ਨਹੀਂ ਬਲਕਿ ਇੱਕ ਸਾਲ ਪਹਿਲਾਂ ਸਾਰਿਆਂ ਜਨ ਪਬਲਿਕ 'ਚ ਖੜ ਕੇ ਮੈਂ ਖੁਦ ਗੱਲ ਕੀਤੀ ਸੀ ਮੋਹਾਲੀ ਦੇ ਪ੍ਰਸ਼ਾਸਨ ਨਾਲ, ਲੋਕਾਂ 'ਚ, ਮੀਡੀਆ ਦੇ ਸਾਹਮਣੇ, ਔਰ ਅਸੀਂ ਕਿਹਾ ਸੀ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜੋ ਵੀ ਬੰਦੇ ਬਾਹਰੋਂ ਆਉਂਦੇ ਨੇ, ਉਹਨਾਂ ਦੇ ਓਰੀਜਨਲ ਪੇਪਰਾਂ ਦੀ ਜਾਂ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਜੇ ਕੀਤੀ ਹੁੰਦੀ ਤਾਂ ਹੁਸ਼ਿਆਰਪੁਰ ਚ ਜਿਹਨੇ ਉਹ ਪੂਰਾ ਨਿਰਦਈਪੁਣਾ ਵਿਖਾਇਆ, ਦਰਿੰਦਾ ਬਣਿਆ, ਤਾਂ ਤੁਹਾਨੂੰ ਪਤਾ ਹੁੰਦਾ ਕਿ ਉਹ ਬੰਦਾ, ਹੁਣ ਮੈਂ ਜਗ੍ਹਾ ਦਾ ਨਾਂ ਨਹੀਂ ਲੈਂਦਾ ਜਿੱਥੋਂ ਉਹ ਆਇਆ ਸੀ, ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ ਸੀ ਰੇਪ ਦੇ ਕੇਸ 'ਚ। ਜੇ ਉਹਦੇ ਓਰੀਜਨਲ ਡਾਕੂਮੈਂਟ ਹੁੰਦੇ ਤਾਂ ਪਤਾ ਹੁੰਦਾ ਪੁਲਿਸ ਨੂੰ ਕਿ ਇਹ ਜਿਹਾ ਦਰਿੰਦਾ, ਉਹਨੂੰ ਤਾੜਨਾ ਕਰਦੇ, ਉਹਨੂੰ ਡਰ ਹੁੰਦਾ ਤੇ ਸਾਡੇ ਉੱਥੋਂ ਦੇ ਸਮਾਜ ਨੂੰ ਪਤਾ ਹੁੰਦਾ। ਜਦੋਂ ਮੈਂ ਇਹ ਗੱਲ ਉੱਥੇ ਖੜੇ ਏਡੀਸੀ ਤੇ ਪੁਲਿਸ ਦੇ ਅਧਿਕਾਰੀ ਨੂੰ ਕਹੀ ਹੁਸ਼ਿਆਰਪੁਰ ਕੁਝ ਦਿਨ ਪਹਿਲਾਂ, ਤਾਂ ਉਹ ਬੰਦਾ ਤਾਂ ਹਾਂਜੀ ਗੱਲ ਤਾਂ ਸਹੀ ਹੈ। ਔਰ ਹੁਣ ਹੁਸ਼ਿਆਰਪੁਰ ਵਾਲਿਆਂ ਨੇ ਐਲਾਨ ਕਰਤਾ ਕਿ ਓਨਾ ਚਿਰ ਇਹਨਾਂ ਦੀ ਵੈਰੀਫਿਕੇਸ਼ਨ ਉੱਥੋਂ ਦੀ ਹੋਊਗੀ ਕਿ ਤੁਹਾਡੇ ਬਠਿੰਡੇ ਕੀਤਾ, ਲੁਧਿਆਣੇ ਕੀਤਾ, ਜਲੰਧਰ ਕੀਤਾ ਨਾ। ਉਹਦੀ ਬਜਾਏ ਮੁੱਖ ਮੰਤਰੀ ਕੀ ਕਹਿ ਰਿਹਾ ਹੈ ਕੱਲ ਪਰਸੋਂ ਅਸੈਂਬਲੀ 'ਚ ਖੜ ਕੇ? ਇਹ ਤਾਂ ਜੀ ਅੱਗ ਭੜਕਾਉਣਾ ਚਾਹੁੰਦੇ ਆ, ਇਹ ਬਾਹਰਲਿਆਂ ਨੂੰ ਮਾਰਨਾ ਚਾਹੁੰਦੇ ਆ, ਇਹ ਜੇ ਮਾਰਦੇ ਤਾਂ ਕਲਕੱਤੇ ਸਾਡੇ ਮਾਰੇ ਜਾਣਗੇ। ਮੈਂ ਕਦੇ ਨਹੀਂ ਵੇਖਿਆ ਇੱਕ ਮੁੱਖ ਮੰਤਰੀ ਖੁਦ ਧਮਕਾਉਂਦਾ ਹੋਇਆ ਜਾਂ ਫਿਰਕੂ ਅੱਗ ਲਾਉਂਦਾ ਹੋਇਆ, ਔਰ ਉਹ ਵੀ ਅਸੈਂਬਲੀ 'ਚ ਖੜ ਕੇ ਔਨ ਰਿਕਾਰਡ, ਔਰ ਸਾਡੇ ਮੁੱਖ ਮੰਤਰੀ ਨੇ ਕੀਤਾ। ਇਹ ਸ਼ੋਭਦੀਆਂ ਗੱਲਾਂ ਕਿ ਤੁਸੀਂ ਕਹੋ ਸਾਡੇ ਕਲਕੱਤੇ ਵਾਲੇ ਮਾਰੇ ਜਾਣਗੇ? ਓਏ, ਅਸੀਂ ਕਿਹਨੂੰ ਮਾਰਿਆ? ਵੀਹ ਦਿਨ ਹੋ ਗਏ ਉਸ ਬੱਚੇ ਨਾਲ ਜੋ ਹੋਇਆ। ਦੱਸੋ punjab 'ਚ ਇੱਕ ਵੀ ਘਟਨਾ ਘਟੀ ਹੋਵੇ, ਕਿਸੇ ਥਾਂ ਤੇ ਕਿਸੇ ਨੇ ਕਿਹਾ ਹੋਵੇ ਕਿ ਜਾਂ ਭੱਜ ਜਾ, ਤੈਨੂੰ ਕੰਮ ਨਹੀਂ ਦੇਣਾ? ਨਹੀਂ ਹੋਇਆ ਨਾ, ਪਰ ਇਹ ਕਰਵਾਉਣਾ ਚਾਹ ਰਹੇ ਨੇ। ਔਰ ਅੱਗੇ ਮੈਂ ਅੱਜ ਤੁਹਾਡੇ ਕੈਮਰੇ ਰਾਹੀਂ ਤੇ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ, ਜੇ ਕੁਝ ਹੋਇਆ ਤਾਂ ਉਹਦੇ ਜ਼ਿੰਮੇਦਾਰ ਇਹ ਸਰਕਾਰ ਹੋਊਗੀ, ਏਜੰਸੀਆਂ ਹੋਣਗੀਆਂ ਜਾਂ ਸਰਕਾਰ ਦੇ ਉਹ ਦੁਮ ਛੱਲੇ ਜਿਹੜੇ ਬੋਲ ਰਹੇ ਨੇ ਕਿ punjab ਦਾ ਵਾਤਾਵਰਨ ਖਰਾਬ ਹੋ ਗਿਆ। ਆਪਦੇ punjab ਦੀ ਹੱਕ ਦੀ ਗੱਲ ਕਰਨਾ ਕੀ ਵਾਤਾਵਰਨ ਖਰਾਬ ਹੁੰਦਾ ਹੈ? ਨਹੀਂ, ਤੁਹਾਡੇ ਲੋਕਾਂ ਦੀ ਆਵਾਜ਼ ਉਠਾਉਣਾ ਹੈ। ਮੈਨੂੰ ਵੀ ਦੁੱਖ ਹੈ, ਤੁਹਾਨੂੰ ਵੀ ਦੁੱਖ ਹੋਊਗਾ, ਤੁਹਾਨੂੰ ਵੀ ਹੋਊਗਾ ਕਿ ਤੁਹਾਡੇ ਬੱਚੇ ਬਾਹਰ ਕਿਉਂ ਜਾ ਰਹੇ ਆ। ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ, ਜਦ ਕਿ ਇੱਥੋਂ ਦੀ ਧਰਤੀ, ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਇੱਥੋਂ ਦੀ ਧਰਤੀ ਵਰਗੀ ਧਰਤੀ ਦੁਨੀਆ ਨਹੀਂ, ਲੋਕ ਨਹੀਂ ਮਿਹਨਤੀ, ਜੰਗਜੂ ਵੀ ਨੇ, ਪਰ ਅਸੀਂ ਪਿੱਛੇ ਕਿਉਂ?